ਜਮਾ ਓਕੇ ਯਾਰ ਰਾਮਿਆ।
ਬਣ ਗਈ ਨਾ ਗੱਲ?
ਹਾਂ, ਵਧੀਆ।
ਐ ਯਾਰ, ਮੈਂ ਕਿਹਾ ਲਾ ਦਿਆਂਗੇ ਆਪਾਂ ਸਿਰਾ।
ਹੂੰ, ਆਵਾਜ਼ ਝਾੜ ਦੇ ਯਾਰ।
ਹਾਂ, ਝਾੜ ਤੇ ਝਾੜ ਤੇ ਬਸ ਲੈ।
ਵਾਹ ਬਾਈ ਵਾਹ, ਲਾ ਦੇ। ਹਾਂ, ਸਿਰਾ ਲੱਗ ਗਿਆ ਕੰਮ ਹੈ।
ਹੋਰ ਬਣ ਗਿਆ ਨਾ ਮੁੱਛਾਂ ਮੱਛਾਂ ਵਾਲਿਆ ਕਿਆ ਆ?
ਪੂਰੀਆਂ ਪੂਰੀਆਂ ਯਾਰ, ਮੈਂ ਕਿਹਾ ਘੈਂਟ ਸਿਰਾ।
ਹਾਂ, ਖੜਦਾ ਨਾ ਨਿੰਬੂ ਹੁਣ। ਚੱਲ ਮੇਰਾ ਭਰਾ ਕਰ।
ਧੰਨਵਾਦ ਭਰਾਵਾ ਤੇਰਾ। ਲੈ ਵੀ ਰਾਮਿਆ।
ਉਹ ਨਹੀਂ ਯਾਰ ਸ਼ਰਮਾ, ਕੀ ਗੱਲ ਕਰੀਏ ਨਾ ਇਹ ਯਾਰ।
ਕਿਉਂ
ਉਹ ਯਾਰ ਆਪਣੀ ਬਚਪਨ ਦੀ ਯਾਰੀ ਹੈ, ਇਕੱਠੇ ਪੜ੍ਹੇ ਆ, ਇਕੱਠੇ ਖੇਡੇ ਆ।
ਫੇਰ?
ਉਹ ਜਾ ਯਾਰ, ਪੈਸੇ ਤੇਥੋਂ ਅੱਗੇ ਲਏ ਕਦੇ?
ਆਏਂ ਤਾਂ ਹੈ ਯਾਰ, ਨਹੀਂ ਅੱਗੇ ਅੱਗੇ ਕਦੇ ਲਏ ਨਹੀਂ, ਗੱਲ ਸਹੀ ਹੈ ਤੇਰੀ।
ਨਹੀਂ ਯਾਰ, ਪੈਸਿਆਂ ਨਾਲ ਨਹੀਂ ਵਰਤਣਾ ਆਪਾਂ ਤੇਰੇ ਨਾਲ। ਹਾਂ, ਠੀਕ ਆ ਫਿਰ।
ਠੀਕ ਹੈ, ਹਿਸਾਬ ਤੇਰਾ।
ਹੋ ਬੱਲੇ ਬਈ ਸ਼ਰਮਾ, ਹੋਰ ਬਾਈ ਕੀ ਹਾਲ ਆ?
ਹੋਰ ਰਾਮਿਆ, ਕੀ ਹਾਲ ਆ ਬਾਈ?
ਠੀਕ ਆ
ਵਾਹ ਬਾਈ ਵਾਹ, ਬਹਿ ਜਾ। ਹੋ ਠੀਕ ਹੈ।
ਬਾਈ? ਆਈਫੋਨ ਲੈਣਾ ਮੈਂ।
ਆਈਫੋਨ ਲੈਣਾ?
ਹਾਂ
ਲੈ ਯਾਰ, ਆਹ ਤੇਰੇ ਜਾਨ ਨੂੰ ਆਈਫੋਨ ਦਾ ਤੋੜਾ ਯਾਰ। ਅ, ਆ ਲੈ, ਆ ਲੈ, ਦੋਨੇ ਟੌਪ ਦੇ ਫੋਨ ਆ। ਤਾਂ ਹੈਗਾ ਤੇਰਾਂ, ਬਹੁਤ ਚੱਲੀ ਜਾਂਦਾ ਆਹ ਤੇਰਾਂ ਪ੍ਰੋ ਮੈਕਸ ਆ, ਇਹ ਵੀ ਬਹੁਤ ਚੱਲੀ ਜਾਂਦਾ ਯਾਰ।
ਹਾਂ, ਬਸ ਮੈਂ ਤਾਂ ਆਹੀ ਦੇ ਦੇ ਫਿਰ ਬਾਈ।
ਆ ਲੈਣਾ?
ਹਾਂ ਹਾਂ, ਆਹ ਦੇ ਦੇ ਮੈਨੂੰ ਬਾਈ।
ਠੀਕ ਆ, ਕੋਈ ਨਹੀਂ, ਆ ਲੈ। ਠੀਕ ਆ। ਓ ਰਾਮੇ, ਉਹ ਬਾਈ ਪੈਸੇ ਤਾਂ ਦੇ ਜਾ ਯਾਰ।
ਉਹ ਹਾਂ ਬਾਈ, ਉਹ ਕਰਤੀ ਨਾ ਉਹੀ ਘਟੀਆ ਗੱਲ ਯਾਰ ਜਮਾ।
ਕਿਉਂ?
ਤੈਨੂੰ ਇੰਨਾ ਚਿਰ ਹੋ ਗਿਆ ਮੇਰੇ ਤੋਂ ਵਾਲ ਕਟਾਉਂਦੇ ਨੂੰ, ਤੇ ਮੈਂ ਕਦੇ ਤੇਰੇ ਤੋਂ ਪੈਸੇ ਮੰਗੇ ਬਾਈ ਯਾਰ?
ਹਾਂ,
ਅੱਜ ਯਾਰ ਤੂੰ ਆਪਦੀ ਇੱਕ ਚੀਜ਼ ਪਿੱਛੇ ਮੇਰੇ ਤੋਂ ਪੈਸੇ ਮੰਗਣ ਬਹਿ ਗਿਆ ਯਾਰ।
ਉਹ ਸ਼ਰਮਾ, ਤੈਨੂੰ ਅੱਗੇ ਮੁੰਨਿਆ ਤਾਂ ਕਈ ਵਾਰੀ ਇਹਨੇ, ਪਰ ਮੈਨੂੰ ਐ ਲੱਗਦਾ ਜਿਵੇਂ ਤੈਨੂੰ ਅੱਜ ਮੁੰਨ ਗਿਆ ਤਾਂ ਇੰਨਾ ਕਹੇ ਜਾਂ ਕਦੇ ਨਹੀਂ ਮੁੰਨਿਆ ਤੈਨੂੰ ਕਦੇ ਨੇ।
ਕਮਾਲ ਹੋ ਗਈ ਯਾਰ। ਹਾਂ ਹਾਂ,
ਹੈ ਮੁੰਨ ਕੇ ਤੁਰ ਗਿਆ ਤੈਨੂੰ।
ਬੜਾ ਬੜਾ ਮੰਨ ਗਿਆ ਯਾਰ।